ਓਏ, ਕੜੱਲ ਪੈ ਗਈ ਓਏ।
मैम, सर अस्पताल में एडमिट हुए हैं। अ, क्या कारण हुआ कि इन्हें अस्पताल लाना पड़ा और क्या तबीयत है अभी इनकी?
ਹੁਣ ਤਾਂ ਠੀਕ ਹੈ ਭਾਜੀ। ਇਹਨਾਂ ਨੂੰ ਮਤਲਬ ਸ਼ੂਗਰ ਸੀਗੀ ਤੇ ਉਹਦੇ ਕਰਕੇ ਕਿਡਨੀਆਂ, ਮਤਲਬ ਡਾਕਟਰ ਨੂੰ ਦਿਖਾਇਆ ਤੇ ਇਹਨਾਂ ਦਾ ਚੈੱਕਅਪ ਵਗੈਰਾ ਕਰਾਇਆ, ਦ- ਮਤਲਬ ਐਡਮਿਟ ਰਹੇ ਪਹਿਲਾਂ ਰੂਬੀ ਹਸਪੀਟਲ, ਨਿਊ ਰੂਬੀ ਹਸਪੀਟਲ, ਤੇ ਮਤਲਬ ਉਹਨਾਂ ਨੇ ਕਿਹਾ ਜਿੱਦਾਂ ਮਤਲਬ ਕਿ ਇਹਨਾਂ ਦੀਆਂ ਕਿਡਨੀਆਂ ਡੈਮੇਜ ਹੋ ਚੁੱਕੀਆਂ ਤੇ ਇਸ ਕਰਕੇ ਹਾਲਤ ਜ਼ਿਆਦਾ ਖਰਾਬ ਹੋ ਗਈ।
हम्म, हम्म, ਹਮ। ਹਮ। हम्म, हम्म,
ਤੇ ਹੁਣ ਡਾਇਲਸਿਸ ਵਗੈਰਾ ਹੋ ਰਹੀ ਹੈ, ਉੱਦਾਂ ਅੱਗੇ ਨਾਲੋਂ ਬੈਟਰ ਆ ਤੇ ਫਰਕ ਪੈ ਰਿਹਾ ਅੱਗੇ ਨਾਲੋਂ।
हम्म। तो अभी कोई स्टंट वगैरह भी पड़ा है इनकी?
ਹਾਂਜੀ ਹਾਂਜੀ ਉਹ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ ਸੀਗੀ, ਤਾਂ ਇਸ ਕਰਕੇ ਉਹਨਾਂ ਨੇ ਮਤਲਬ ਦੱਸ- ਦੱਸਿਆ ਕਿ ਇਹਨਾਂ ਦੇ ਸਟੰਟ ਪੈਣਾ ਤੇ ਹੁਣ ਥੋੜਾ ਜਿਹਾ ਰਿਕਵਰੀ ਕਰ ਰਹੇ ਆ ਅੱਗੇ ਨਾਲੋਂ।
हम्म, तो kidney transplant होगी कि होनी है?
ਨਹੀਂ ਨਹੀਂ ਹੋਣੀ ਹੈ ਹਜੇ।
हम्म,
ਹਾਂਜੀ, ਉਹ ਥੋੜੇ ਟਾਈਮ ਤੱਕ ਅ, ਕਹਿੰਦੇ ਸੀ ਕਿ ਇਨਫੈਕਸ਼ਨ ਥੋੜਾ ਜਿਹਾ ਘਟ ਜਾਊਗਾ ਤੇ ਅਸੀਂ ਫਿਰ ਮਤਲਬ ਦੇਖਾਂਗੇ, ਤੇ ਉਨੀ ਦੇਰ ਇਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਤੇ ਹੁਣ ਅੱਗੇ ਨਾਲੋਂ ਬੈਟਰ ਹੈ।
हम्म, एक ही किडनी को इन्फेक्शन हुई कि दोनों को हुई?
ਨਹੀਂ ਨਹੀਂ ਅ, ਦੋਨੋਂ ਕੋਈ ਹੋਈ ਸ਼ਾਇਦ, ਹਾਂਜੀ।
अच्छा, तो दोनों किडनियों का ट्रांसप्लांट होगा?
ਨਹੀਂ ਨਹੀਂ ਇੱਕ ਇੱਕ ਦਾ ਹੀ ਹੋਊਗਾ ਤੇ ਇੱਕ ਕਿਡਨੀ ਦਾ ਉਹਨਾਂ ਨੇ ਕਿਹਾ ਕਿ ਥੋੜਾ ਜਿਹਾ ਫਰਕ ਪੈਣਾ ਸ਼ੁਰੂ ਹੋ ਜਾਊਗਾ ਤੇ ਥੋੜਾ ਜਿਹਾ ਚੱਲ ਰਹੀ ਆ ਕਿ ਉਹ ਦੇਖਦੇ ਆ ਅਸੀਂ, ਬਟ ਅੱਗੇ ਨਾਲੋਂ ਥੋੜਾ ਜਿਹਾ ਬੈਟਰ ਹੈ, ਠੀਕ ਹੈ ਅੱਗੇ ਨਾਲੋਂ।
हम्म, हम्म।
ਕਿਡਨੀ ਕੌਣ ਦੇਗਾ ਹੁਣ? ਨੈਕਸਟ ਟ੍ਰਾਂਸਪਲਾਂਟ ਕਿਡਨੀ ਦੇਣੀ ਪੈਂਦੀ।
डोनर कोई ਮਿਲਿਆ ਹੈ ਅਜੇ ਤੱਕ?
Donor
ਜੀ, ਮੰਮਾ ਨੇ ਕਿਹਾ ਸੀਗਾ ਕਿ ਮੈਂ ਆਪਣੀ ਦਊਂਗੀ ਤੇ ਸਾਰੇ ਬੱਚੇ ਨਾਲ ਹੀ ਆ, ਤੇ ਮੈਂ ਕਿਹਾ ਸੀਗਾ ਕਿ ਮੈਂ ਦਊਂਗੀ, ਕੋਈ ਗੱਲ ਨਹੀਂ।
हम्म, हम्म,
ਤੇ ਬਾਕੀ ਦੇਖੋ, ਹਜੇ ਡਾਕਟਰ ਨੂੰ ਪੁੱਛਿਆ ਸੀਗਾ ਤੇ ਡਾਕਟਰ ਕਹਿੰਦੇ ਸੀਗੇ ਕਿ ਤੁਸੀਂ ਹਜੇ ਥੋੜਾ ਜਿਹਾ ਮਤਲਬ ਉਹਨਾਂ ਨੂੰ ਠੀਕ ਹੋਣ ਦਿਓ, ਇਨਫੈਕਸ਼ਨ ਖਤਮ ਹੋਣ ਦਿਓ ਉਹਨਾਂ ਦਾ, ਤੇ ਫਿਰ ਆਪਾਂ ਕਿਡਨੀ ਦਾ ਸੋਚਦੇ ਹਾਂ।
हम्म। मतलब अभी इन्फेक्शन ज़्यादा है और हालत थोड़ी
ਜੀ ਜੀ ਜੀ।
तो सभी रिश्तेदार वगैरह सभी मिलने आ रहे
ਜੀ ਜੀ ਸਾਰੇ ਆ ਰਹੇ, ਸਾਰੇ ਸਾਰੇ ਆ ਰਹੇ।
डोनर मतलब कि किडनी देने के लिए सभी तैयार हैं?
ਜੀ ਜੀ।
ਹੁਣ ਜਾ ਕੇ ਥੋੜਾ ਜਿਹਾ ਜ਼ਿਆਦਾ ਹੋ ਗਿਆ। ਮੈਂ ਫਿਰ ਘਰੋਂ ਆਇਆ ਤੇ ਇੱਥੇ ਫਿਰ ਇਹਨਾਂ ਨੇ ਐਡਮਿਟ ਕਰਵਾਇਆ ਮੈਨੂੰ ਕਿਡਨੀ ਹਸਪੀਟਲ ਦੇ ਵਿੱਚ।
ਹੂੰ।
ਡਾਕਟਰ ਦਮਨ ਜੋ ਕਿ ਮੇਰੀ ਦੇਖ ਰੇਖ ਕਰ ਰਹੇ ਨੇ, ਉਹਨਾਂ ਦਾ ਹੀ ਮੈਂ ਅੰਡਰ ਦੇ ਵਿੱਚ ਆ।
ਹੂੰ।
ਤੇ ਉਹਨਾਂ ਨੇ ਕਿਡਨੀ ਦਾ ਜੋ ਵੀ ਮੇਰਾ ਟ੍ਰੀਟਮੈਂਟ ਕਰ ਰਹੇ ਨੇ ਔਰ ਕਹਿੰਦੇ ਵੀ ਇਹ ਥੋੜੀ ਇਨਫੈਕਸ਼ਨ ਚੱਕੀ ਜਾਵੇ ਤੇ ਫਿਰ ਤੁਹਾਡਾ ਟ੍ਰਾਂਸਪਲਾਂਟ ਕੀਤਾ ਜਾਊ।
ਹੂੰ। ਹੂੰ। सर, दोनों किडनी को इन्फेक्शन है, एक?
ਨਹੀਂ, ਇੱਕ ਥੋੜੀ ਜਿਹੀ ਜੇ ਹੈਗੀ ਹੈ ਤੇ ਦੂਸਰੀ ਉਹ ਲੈਫਟ ਜ਼ਿਆਦਾ ਖਰਾਬ ਆ।
तो अभी अ, हालात अ, हालत ठीक है आपकी? स्टंट वगैरह डला है आपकी?
ਹਾਂ, ਸਟੰਟ ਪਿਆ ਮੇਰੇ।
ਹੂੰ।
ਸਟੰਟ ਮੇਰੇ ਪਿਆ ਆ ਤੇ ਉਹ ਉਸ ਕਰਕੇ ਥੋੜਾ ਜਿਹਾ ਦਵਾਈ ਚੱਲ ਰਹੀ ਹੈ, ਟ੍ਰੀਟਮੈਂਟ ਚੱਲ ਰਿਹਾ।
हम्म।
ਬਾਕੀ ਉਹ ਅੱਲਾ ਤੇ ਸੁੱਟੀ ਹੈ ਜੀ, ਅੱਲਾ ਮਾਲਿਕ ਬਿਹਤਰ ਕਰੇਗਾ ਜੀ।
तो कब से परेशानी आ रही थी आपको?
ਮਤਲਬ ਹੋ ਗਏ ਦੋ ਸਾਲ ਹੋ ਗਏ ਮੈਨੂੰ।
अच्छा, दो साल से परेशान।
ਆ ਦੋ ਢਾਈ ਸਾਲ ਹੋ ਗਏ ਸੀ, ਫਿਰ ਮੈਂ ਦਵਾਈ ਖਾਂਦਾ ਰਿਹਾ ਤੇ ਉਸ ਕਰਕੇ ਥੋੜਾ ਜਿਹਾ ਫਿਰ।
हाँ। तो फिर कौन किडनी डोनेट कर रहा है आपको?
ਦੱਸਿਆ, ਮੈਂ ਤਾਂ ਪਹਿਲਾਂ ਵੀ ਦੱਸਿਆ ਜੀ, ਹੁਣ ਵਾਰ-ਵਾਰ ਥੋੜੀ।
ਚਲੋ, ਦਵਾਈ ਕਿਹੜੀ ਖਾਂਦੇ ਸੀ ਪਹਿਲਾਂ ਤੁਸੀਂ?
ਹਾਂਜੀ।
ਦੋ ਸਾਲਾਂ ਤੋਂ ਦਵਾਈ ਕਿਹੜੀ ਚੱਲ- ਦੇਸੀ ਦਵਾਈ, ਹੁਣ ਦੇਸੀ ਦਵਾਈ ਨੇ ਖਰਾਬ ਕੀਤਾ?
ਦਵਾਈ ਮੈਂ ਦੇਸੀ ਖਾਂਦਾ ਸੀ। ਉਹ ਦੇਸੀ ਦਵਾਈ ਨਾਲ ਫਿਰ ਥੋੜਾ ਜਿਹਾ ਉਹ ਮਤਲਬ ਗਲਤੀ ਹੋ ਗਈ, ਮੇਰੇ ਤੋਂ ਹੋ ਗਈ ਜਿੱਦਾਂ।
ਦੇਸੀ ਦਵਾਈ ਨੇ ਖਰਾਬ ਕੀਤਾ।
ਬਸ।
ठीक।
ਉਹ ਬਾਕੀ ਤਾਂ ਚੱਲ।
बस।